ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਾਤੇ ਕਊਆ ਹੰਸ ਹੋ ਹੈ। ਸ਼੍ਰੀ ਅੰਮ੍ਰਿਤਸਰ ਜੀ ਸਿੱਖਾਂ ਦਾ ਮਹਾਨ ਤੀਰਥ ਹੈ। ਪੂਰਬੀ ਪੰਜਾਬ ਤੇ ਉੱਤਰੀ ਹਿੰਦ ਦੇ ਵਿੱਚ ਪਹਿਲੇ ਨੰਬਰ ਦਾ ਵਪਾਰਕ ਤੇ ਧਾਰਮਿਕ ਸ਼ਹਿਰ ਹੈ। ਅੱਜ ਤੋਂ ਕੁਝ ਸਦੀਆਂ ਪਹਿਲਾਂ ਇੱਥੇ ਹਰੇ ਖੇਤ ਤੇ ਖੁੱਲੀ ਜੂਹ ਸੀ। ਇਹ ਨਗਰ ਤੁੰਗ ਦੇ ਸੁਲਤਾਨਵਿੰਡ ਪਿੰਡ ਦੀ ਜ਼ਮੀਨ ਸੀ। ਇਸ ਤੀਰਥ ਦੇ ਪ੍ਰਗਟ ਹੋਣ ਦੀ ਕਥਾ ਇਉਂ ਹੈ। ਗੁਰੂ ਰਾਮਦਾਸ ਜੀ ਦਾ ਗੋਇੰਦਵਾਲ ਤੋਂ ਆਉਣਾ। ਗੁਰੂ ਅਮਰਦਾਸ ਜੀ ਦੇ ਆਖਣ ਤੇ ਸ੍ਰੀ ਗੁਰੂ ਰਾਮਦਾਸ ਜੀ ਸੁਲਤਾਨਵਿੰਡ ਦੇ ਤੁੰਗਾਂ ਦੀ ਜ਼ਮੀਨ ਦੇ ਵਿੱਚ ਆ ਬੈਠੇ। ਪੁਰਾਤਨ ਗ੍ਰੰਥਾਂ ਦੇ ਲਿਹਾਜ਼ ਦੇ ਨਾਲ ਇਹ ਥਾਂ ਬਹੁਤ ਪਵਿੱਤਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਰਾਮ ਤੀਰਥ ਦੇ ਮੇਲੇ ਨੂੰ ਆਉਂਦੇ ਹੋਏ ਇੱਥੇ ਠਹਿਰੇ ਸਨ। ਆਖਦੇ ਨੇ ਇਸ ਸਥਾਨ ਦੇ ਉੱਤੇ ਹੀ ਸ਼੍ਰੀ ਰਾਮਚੰਦਰ ਜੀ ਆਪਣੇ ਪੁੱਤਰਾਂ ਦੇ ਹੱਥੋਂ ਘਾਇਲ ਹੋਇਆ ਸੀ। ਗੁਰੂ ਜੀ ਨੇ ਸੰਤੋਖਸਰ ਦੇ ਨੇੜੇ ਮੋਹੜੀ ਗੱਡੀ ਤੇ ਇਸ ਸਥਾਨ ਦਾ ਨਾਮ ਚੱਕ ਰਾਮਦਾਸ ਪੈ ਗਿਆ। ਰੌਣਕਾਂ ਹੋਈਆਂ ਪਰ ਇੰਨੀਆਂ ਬਹੁਤੀਆਂ ਨਹੀਂ ਸੀ, ਫਿਰ ਵੀ ਰੌਣਕਾਂ ਵਾਲਾ ਡੇਰਾ ਸੀ। ਉਹਨਾਂ ਦੇ ਸਮੇਂ ਕਥਾ ਇਉਂ ਹੈ। ਦੁਨੀ ਚੰਦ ਪੱਟੀ ਤੇ ਉਸ ਦੀਆਂ ਸੱਤ ਧੀਆਂ। ਉਸ ਸਮੇਂ ਪੱਟੀ ਵੱਡਾ ਸ਼ਹਿਰ ਸੀ। ਪੱਟੀ ਦੇ ਵਿੱਚ ਇੱਕ ਦੁਨੀ ਚੰਦ ਨਾਮ ਦਾ ਵੱਡਾ ਸ਼ਾਹੂਕਾਰ ਸੀ। ਉਸ ਦੀਆਂ ਸੱਤ ਧੀਆਂ ਸੀ, ਪੁੱਤਰ ਕੋਈ ਨਹੀਂ ਸੀ। ਦੌਲਤ ਬਹੁਤ ਸੀ ਤੇ ਉਸਨੂੰ ਦੌਲਤ ਨੇ ਗਿਆਨਹੀਨ ਕੀਤਾ ਹੋਇਆ ਸੀ। ਉਹ ਹਰਨਾਕਸ਼ ਦੇ ਵਾਂਗ waheguru ਦੀ ਸ਼ਕਤੀ ਨੂੰ ਭੁੱਲ ਹੀ ਗਿਆ ਸੀ। ਜਿੰਨੀ ਮਾਇਆ ਵੱਧਦੀ ਗਈ ਓਨਾ ਉਹ ਹੰਕਾਰੀ ਹੁੰਦਾ ਗਿਆ। ਇੱਕ ਦਿਨ ਉਸਨੂੰ ਹੰਕਾਰ ਦੀ ਗੱਲ ਸੁੱਝੀ। ਆਪਣੀਆਂ ਸੱਤ ਧੀਆਂ ਨੂੰ ਇਕੱਠੀਆਂ ਕਰਕੇ ਪੁੱਛਣ ਲੱਗਾ, ਹੇ ਪੁੱਤਰੀਓ, ਇਹ ਦੱਸੋ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੇ? ਇਹ ਸ਼ਾਹੀ ਸੁੱਖ ਤੁਸਾਂ ਨੂੰ ਕਿਵੇਂ ਹਾਸਲ ਹੋਏ? ਛੇ ਕੁੜੀਆਂ ਇੱਕ ਜ਼ੁਬਾਨ ਬੋਲੀਆਂ, ਪਿਤਾ ਜੀ, ਇਹ ਕਿਹੜੀ ਪੁੱਛਣ ਵਾਲੀ ਗੱਲ ਹੈ? ਆਪ ਦੀ ਕਿਰਪਾ ਤੇ ਮਿਹਨਤ ਦਾ ਹੀ ਤਾਂ ਫਲ ਹੈ ਜੋ ਅਸੀਂ ਚੰਗੀ ਰੋਟੀ ਖਾ ਰਹੇ ਹਾਂ, ਸੋਹਣੇ ਕੱਪੜੇ ਹੰਢਾ ਰਹੇ ਹਾਂ, ਰਾਤ ਦਿਨ ਸੁੱਖ ਬਤੀਤ ਕਰ ਰਹੇ ਹਾਂ। ਜੇ ਆਪ ਧੰਨ ਨਾ ਕਮਾਓ ਤਾਂ ਸਾਨੂੰ ਸੁੱਖ ਕਿੱਥੋਂ ਨਸੀਬ ਹੋਵੇਗਾ? ਜਿਵੇਂ ਕੰਗਾਲਾਂ ਦੀਆਂ ਲੜਕੀਆਂ ਭੁੱਖੀਆਂ ਰਹਿੰਦੀਆਂ ਨੇ, ਤਿਵੇਂ ਤਿਵੇਂ ਅਸੀਂ ਵੀ ਤਰਲੇ ਲਈਏ। ਸਭ ਆਪ ਹੀ ਦਾ ਖਾ ਰਹੀਆਂ ਹਾਂ। ਤੁਸੀਂ ਰੱਬ ਹੋ, ਭਗਵਾਨ ਹੋ। ਇਉਂ ਲੜਕੀਆਂ ਨੇ ਆਪਣੇ ਬਾਪ ਨੂੰ ਉੱਤਰ ਵੀ ਦਿੱਤਾ ਤੇ ਉਸ ਦੀ ਵਡਿਆਈ ਵੀ ਕੀਤੀ। ਆਪਣੀ ਉਸਤਤ ਸੁਣ ਕੇ ਦੁਨੀ ਚੰਦ ਬਹੁਤ ਖੁਸ਼ ਹੋ ਗਿਆ। ਉਸ ਦੀ ਖੁਸ਼ੀ ਅੱਧ ਵਿਚਾਲੇ ਹੀ ਰਹਿ ਗਈ ਜਦੋਂ ਉਸਨੇ ਵੇਖਿਆ ਕਿ ਉਸਦੀ ਛੋਟੀ ਲੜਕੀ ਰਜਨੀ ਨੇ ਇੱਕ ਸ਼ਬਦ ਮੂੰਹੋਂ ਨਹੀਂ ਕਿਹਾ। ਉਸ ਨੂੰ ਸੰਬੋਧਨ ਕਰਕੇ ਦੁਨੀ ਚੰਦ ਨੇ ਕਿਹਾ, ਬੇਟੀ, ਤੂੰ ਕੁਝ ਨਹੀਂ ਦੱਸਿਆ, ਤੂੰ ਕਿਉਂ ਚੁੱਪ ਹੈ? ਤੂੰ ਕੀ ਸੋਚ ਰਹੀ ਹੈ? ਤਾਂ ਰਜਨੀ, ਪਿਤਾ ਜੀ, ਮੈਂ ਕੀ ਦੱਸਾਂ? ਦੁਨੀ ਚੰਦ, ਜੋ ਮੈਂ ਪੁੱਛਦਾ ਕਿਸ ਦਾ ਖਾਂਦੀਆਂ ਜੇ, ਇਹੋ ਦੱਸ। ਰਜਨੀ ਕਹਿੰਦੀ ਕਿ ਮੈਂ ਇਹ ਸੋਚ ਚ ਆਂ ਕਿ ਮੈਂ ਕੀ ਉੱਤਰ ਦੇਵਾਂ। ਦੁਨੀ ਚੰਦ ਥੋੜਾ ਜਿਹਾ ਗਰਮ ਹੋ ਕੇ, ਕਿਉਂ, ਇਹ ਵੀ ਕੋਈ ਗੀਤਾ ਦੇ ਸ਼ਲੋਕ ਦਾ ਅਰਥ ਦੱਸਣਾ ਹੈ? ਸਿੱਧੀ ਤਾਂ ਗੱਲ ਹੈ, ਮੇਰਾ ਦਿੱਤਾ ਖਾਂਦੀ ਹੈ, ਹੋਰ ਕਿਸੇ ਦਾ ਕਿੱਥੋਂ ਖਾਂਦੀ ਹੈ ਤੂੰ? ਰਜਨੀ, ਇਹ ਠੀਕ ਹੈ ਪਿਤਾ ਜੀ, ਦੇਖਣ ਨੂੰ ਇੰਜ ਪ੍ਰਤੀਤ ਹੁੰਦਾ ਹੈ ਕਿ ਆਪ ਦਾ ਦਿੱਤਾ ਖਾ ਰਹੇ ਹਾਂ, ਪਰ ਆਪ ਦਾ ਦਿੱਤਾ ਨਹੀਂ ਖਾਂਦੀਆਂ। ਵਿਧਾਤਾ ਨੇ ਜੋ ਨਸੀਬ 'ਚ ਲਿਖ ਦਿੱਤਾ ਹੈ ਉਹ ਤੁਸਾਂ ਦੇ ਰਾਹੀਂ ਮਿਲਦਾ ਹੈ। ਸਾਡੇ ਭਾਗਾਂ ਦਾ ਹਿੱਸਾ ਤੁਸਾਂ ਦੇ ਕੋਲੇ ਆਉਂਦਾ ਹੈ। ਰਿਜ਼ਕ ਦੇਣ ਵਾਲਾ ਭਗਵਾਨ ਹੈ। ਜਦੋਂ ਉਹ ਚਾਹੇ ਖੋਹ ਲੈਂਦਾ ਹੈ, ਜਦੋਂ ਉਹ ਚਾਹੇ ਦੇ ਦਿੰਦਾ ਹੈ। ਤੁਸੀਂ ਅਸਾਂ ਦੇ ਪਿਤਾ ਹੈ। ਜੇ ਤੁਹਾਡੇ ਵਸੀਲੇ ਰਾਹੀਂ ਪਰਮਾਤਮਾ ਸਾਨੂੰ ਰੋਟੀ ਭੇਜਦਾ ਹੈ ਤਾਂ ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਤੁਹਾਡਾ ਦਿੱਤਾ ਖਾ ਰਹੇ ਹਾਂ। ਰਜਨੀ ਦੇ ਜ਼ਬਾਨੋਂ ਇਹ ਸੁਣ ਕੇ ਦੁਨੀ ਚੰਦ ਗਰਮ ਹੋ ਗਿਆ ਤੇ ਉਸ ਨੂੰ ਬਹੁਤ ਗੁੱਸਾ ਲੱਗਿਆ। ਹਰਨਾਕਸ਼ ਤੇ ਰਾਵਣ ਦੀ ਤਰ੍ਹਾਂ ਉਹ ਤਾਂ ਮੈਂ ਰੱਬ ਮੈਂ ਰੱਬ ਕੂਕ ਰਿਹਾ ਸੀ। ਉਸਨੇ ਮਾਸੂਮ ਬਾਲਕੀ ਦੇ ਮੂੰਹ ਤੇ ਤਿੰਨ ਚਪੇੜਾਂ ਮਾਰਕੀਆਂ ਮਾਰੀਆਂ ਤੇ ਮੈਂ ਵੇਖਾਂਗਾ ਕਿਹੜਾ ਭਗਵਾਨ ਹੈ ਜੋ ਤੈਨੂੰ ਰੋਜੀ ਦਿੰਦਾ ਹੈ, ਸਵੇਰੇ ਹੀ ਵੇਖਦਾ ਹਾਂ। ਰਜਨੀ ਨੂੰ ਕੋਹੜੀ ਨਾਲ ਵਿਆਹੁਣਾ। ਹੰਕਾਰੀ ਪੁਰਸ਼ ਬਹੁਤ ਚੰਡਾਲ ਹੁੰਦਾ ਹੈ। ਜ਼ਬਾਨ ਤੇ ਕਚਕੋਲ ਧੀ ਨੂੰ ਤੰਗ ਕਰਨ ਤੇ ਬਾਪ ਤੁਲ ਪਿਆ। ਉਹ ਸੋਹਣੀ ਕਲੀ ਜੋ ਅਜੇ ਪੂਰੀ ਤਰ੍ਹਾਂ ਖਿੜੀ ਵੀ ਨਹੀਂ ਸੀ, ਦੁਨੀ ਚੰਦ ਨੇ ਇਸਤਰੀ ਦੁਨੀ ਚੰਦ ਦੀ ਇਸਤਰੀ ਨੇ ਉਸ ਦੀਆਂ ਛੇਆਂ ਕੁੜੀਆਂ, ਰਿਸ਼ਤੇਦਾਰਾਂ, ਗਵਾਂਢੀਆਂ ਤੇ ਮਿੱਤਰਾਂ ਨੇ ਦੁਨੀ ਚੰਦ ਨੂੰ ਸਮਝਾਇਆ ਕਿ ਇੰਨੀ ਗੱਲ ਬਦਲੇ ਧੀ ਨੂੰ ਤੰਗ ਨਾ ਕਰੀਂ, ਆਪੇ ਸਮਝ ਜਾਵੇਗੀ, ਹਜੇ ਉਹ ਬਾਲੜੀ ਤਾਂ ਹੈ। ਪਰ ਦੁਨੀ ਚੰਦ ਇੱਕੋ ਗੱਲ ਆਖੀ ਜਾ ਰਿਹਾ ਸੀ, ਇਹ ਨਹੀਂ ਹੋ ਸਕਦਾ, ਮੈਂ ਹੁਣ ਇਹਨੂੰ ਦੱਸ ਕੇ ਹੀ ਹਟਾਂ ਕਿ ਮੇਰੇ ਤੋਂ ਬਿਨਾਂ ਇਸ ਕੁੜੀ ਨੂੰ ਕੌਣ ਰੋਜੀ ਦੇ ਰਿਹਾ। ਆਖਿਰ ਇੱਕ ਦਿਨ ਰਜਨੀ ਦੇ ਹਾਣ ਦਾ ਮੁੰਡਾ ਲੱਭ ਲਿਆਇਆ ਤੇ ਉਹ ਗਰੀਬ ਸੀ। ਉਸਦੇ ਤਨ ਤੇ ਕਈ ਹਿੱਸਿਆਂ ਨੂੰ ਕੋਹੜ ਹੋਇਆ ਹੋਇਆ ਸੀ। ਉਸ ਕੋਹੜੀ ਨੂੰ ਘਰੇ ਲਿਆ ਕੇ ਉਸਨੇ ਪੰਡਤ ਨੂੰ ਸੱਦਿਆ ਤੇ ਮੱਲੋ ਮੱਲੀ ਰਜਨੀ ਦਾ ਵਿਆਹ ਉਹਦੇ ਨਾਲ ਕਰ। ਕੋਹੜੀ ਹੈਰਾਨ ਸੀ, ਰਜਨੀ ਚੁੱਪ ਸੀ। ਰਜਨੀ ਦੀ ਮਾਂ ਰੋਂਦੀ ਰਹੀ, ਭੈਣਾਂ ਹਿੱਤ ਕਰਦੀਆਂ, ਉਹਨਾਂ ਨੂੰ ਬਹੁਤ ਦੁੱਖ ਹੋਇਆ, ਪਰ ਦੁਨੀ ਚੰਦ ਨੇ ਕਿਸੇ ਦੀ ਪਰਵਾਹ ਨਾ ਕੀਤੀ। ਕੋਹੜੀ ਨੂੰ ਰਜਨੀ ਦਾ ਹੱਥ ਫੜਾ ਕੇ ਆਖਣ ਲੱਗਿਆ, ਇਸ ਨੂੰ ਪੱਟੀ ਸ਼ਹਿਰ ਤੋਂ ਦੂਰ ਲੈ ਜਾ, ਇਹ ਤੇਰੀ ਚੀਜ਼ ਹੈ। ਰਜਨੀ ਤੇ ਕੋਹੜੀ ਤੁਰ ਪਏ। ਹੌਲੀ ਹੌਲੀ ਪੱਟੀ ਤੋਂ ਬਾਹਰ ਆ ਗਏ। ਸ਼ਾਹੂਕਾਰ ਦੀ ਬੇਟੀ ਰਜਨੀ ਨੇ ਕੀਮਤੀ ਕੱਪੜੇ ਲਾਹ ਸੁੱਟੇ, ਵਾਲਾਂ ਨੂੰ ਅਣਵਾਹੇ ਤੇ ਖੁਸ਼ਕ ਕਰ ਲਿਆ, ਮੂੰਹ ਨਾ ਧੋਤਾ, ਪੈਰਾਂ ਤੋਂ ਨੰਗੀ ਹੀ ਤੁਰ ਪਈ। ਉਸਨੇ ਖੁਦ ਕੰਗਾਲਾਂ ਵਾਲਾ ਹੁਲੀਆ ਬਣਾ ਲਿਆ ਤਾਂ ਕਿ ਮੰਗਣ ਗਿਆਂ ਉਸ ਨੂੰ ਆਪਣੇ ਕੋਲੋਂ ਸ਼ਰਮ ਨਾ ਆਵੇ। ਉਸਨੇ waheguru ਦੇ ਅੱਗੇ ਪ੍ਰਾਰਥਨਾ ਕੀਤੀ, ਹੇ ਭਗਵਾਨ, ਮੈਨੂੰ ਤੇਰੇ ਤੇ ਭਰੋਸਾ ਹੈ, ਆਪ ਦਾ ਹੀ ਦਿੱਤਾ ਖਾਂਦੀ ਹਾਂ, ਜੇ ਮੰਗ ਕੇ ਸੁੱਕੇ ਟੁਕੜੇ ਖਵਾਉਣ ਤੇ ਤੂੰ ਖੁਸ਼ ਹੈ ਤਾਂ ਮੈਂ ਉਸੇ ਵਿੱਚ ਰਾਜੀ ਹਾਂ। ਮੇਰਾ ਇਹ ਪਤੀ ਕੋਹੜੀ ਨਿਰਬਲ ਹੈ, ਮਾਮੂਲੀ ਤੁਰ ਫਿਰ ਸਕਦਾ ਹੈ, ਇਸ ਦੇ ਸਰੀਰ ਨੂੰ ਅਰੋਗਤਾ ਬਖਸ਼। ਮੈਂ ਇਸ ਨੂੰ ਪਤੀ ਪਰਮੇਸ਼ਰ ਸਮਝਦੀ ਹਾਂ, ਸਾਰੀ ਉਮਰ ਇਸੇ ਦੀ ਸੇਵਾ ਕਰਾਂਗੀ ਕਿਉਂਕਿ ਮੇਰੇ ਸੰਜੋਗ ਦੇ ਵਿੱਚ ਹੀ ਇਹੋ ਹੈ। ਹੇ ਦਾਤਾ, ਮੇਰੇ ਦੁੱਖਾਂ ਨੂੰ ਤੂੰ ਹੀ ਦੂਰ ਕਰਨਾ ਹੈ, ਮੇਰੇ ਧਰਮ ਨੂੰ ਤੂੰ ਹੀ ਪਾਲਣਾ ਹੈ। ਜਿੱਥੇ ਰਾਤ ਪੈਂਦੀ ਉੱਥੇ ਹੀ ਪਿੰਡੋਂ ਬਾਹਰ ਆਪਣੇ ਪਿੰਗਲੇ ਪਤੀ ਨੂੰ ਬਿਠਾ ਕੇ ਆਪ ਨਗਰ ਦੇ ਵਿੱਚ ਮੰਗਣ ਚਲੀ ਜਾਂਦੀ। ਖਾਣ ਜੋਗੀ ਰੋਟੀ ਮੰਗ ਕੇ ਲੈ ਆਉਂਦੀ, ਪਤੀ ਨੂੰ ਖਵਾਉਂਦੀ ਤੇ ਆਪ ਖਾ ਕੇ ਉਸਦੇ ਕੋਲੇ ਹੀ ਲੇਟੀ ਰਹਿੰਦੀ। ਇਉਂ ਦਿਨ ਕੱਟਦੇ ਤੇ ਪੰਧ ਮੁਕਾਉਂਦੇ ਹੋਏ ਉਹ ਚੱਕ ਰਾਮਦਾਸ ਦੇ ਨੇੜੇ ਆ ਗਏ। ਇੱਕ ਨਿਰਮਲ ਜਲ ਵਾਲੀ ਛਪੜੀ ਤੇ ਬੇਰੀ ਦੀ ਗੂੜ੍ਹੀ ਛਾਂ ਵੇਖ ਕੇ ਬੇਰੀ ਦੇ ਹੇਠਾਂ ਰਜਨੀ ਨੇ ਪਤੀ ਨੂੰ ਬਿਠਾ ਦਿੱਤਾ ਤੇ ਆਪ ਸੁਲਤਾਨਵਿੰਡ ਨਗਰ ਦੇ ਵਿੱਚ ਮੰਗਣ ਵਾਸਤੇ ਤੁਰ ਪਈ।
ਪਿੰਗਲਾ ਬੇਰੀ ਦੇ ਹੇਠ ਬੈਠਾ ਬੈਠਾ ਰੱਬ ਦੀ ਲੀਲਾ ਦੇਖ ਕੇ ਹੈਰਾਨ ਹੋ ਰਿਹਾ ਸੀ। ਸੋਚਦਾ ਸੀ ਕਿ ਕੁਦਰਤ ਨੇ ਕੈਸਾ ਮੇਲ ਕੀਤਾ। ਮੈਂ ਕੋਹੜਾਂ, ਮੇਰਾ ਸੰਜੋਗ ਇੱਕ ਸ਼ਾਹੂਕਾਰ ਦੀ ਸੁੰਦਰ ਲੜਕੀ ਦੇ ਨਾਲ ਜੋੜ ਦਿੱਤਾ। ਅੱਜ ਭਿਖਾਰੀਆਂ ਦੀ ਤਰ੍ਹਾਂ ਦਰ-ਦਰ ਰੋਟੀ ਮੰਗਦੀ ਫਿਰਦੀ ਹੈ। ਆਖਰ ਇਹ ਸਿਲਸਿਲਾ ਕਿੰਨਾ ਚਿਰ ਚੱਲਦਾ ਰਹੇਗਾ? ਕਾਲੇ ਕਾਵਾਂ ਦਾ ਹੰਸ ਬਣਨਾ। ਜਿਸ ਬੇਰੀ ਦੇ ਹੇਠਾਂ ਪਿੰਗਲਾ ਬੈਠਾ ਸੀ, ਉਸ ਦੇ ਉੱਤੇ ਬਹੁਤ ਸਾਰੇ ਕਾਲੇ ਕਾਂ ਸਨ। ਕੇਲਾਂ ਕਰ ਰਹੇ ਸਨ, ਖੁਸ਼ੀ ਦੇ ਵਿੱਚ ਰੌਲਾ ਪਾ ਰਹੇ ਸਨ। ਰੌਲਾ ਪਾਉਂਦੇ ਪਾਉਂਦੇ ਉਹ ਨਿਰਮਲ ਜਲ ਵਾਲੀ ਛੱਪੜੀ ਦੇ ਕਿਨਾਰੇ ਆ ਬੈਠੇ। ਕਈਆਂ ਨੇ ਜਲ ਪੀਤਾ ਤੇ ਕਈਆਂ ਨੇ ਇਸ਼ਨਾਨ ਕਰ ਲਿਆ। ਜਿਉਂ ਹੀ ਕਾਂ ਨਹਾਉਂਦੇ ਗਏ, ਤਿਉਂ-ਤਿਉਂ ਉਹਨਾਂ ਦੇ ਕਾਲੇ ਪਰ ਚਿੱਟੇ ਹੁੰਦੇ ਗਏ, ਉਹ ਹੰਸ ਬਣਦੇ ਗਏ। ਇਹ ਕੌਤਕ ਪਿੰਗਲਾ ਕਿੰਨਾ ਚਿਰ ਵੇਖਦਾ ਰਿਹਾ। ਉਹ ਬਹੁਤ ਹੈਰਾਨ ਸੀ ਕਿ ਕੀ ਖੇਲ ਰਚਿਆ ਜਾ ਰਿਹਾ ਹੈ। ਕਾਲੇ ਕਾਂ ਕਿਵੇਂ ਚਿੱਟੇ ਹੋ ਰਹੇ ਨੇ? ਕੀ ਇਹ ਛੱਪੜੀ ਕਿਤੇ ਅੰਮ੍ਰਿਤ ਦਾ ਕੁੰਡ ਤਾਂ ਨਹੀਂ? ਜੇ ਮੈਂ ਇਸ਼ਨਾਨ ਕਰਾਂ ਤਾਂ ਕੀ ਮੇਰਾ ਕੋਹੜ ਹਟ ਜਾਵੇਗਾ? ਇਉਂ ਦਲੀਲਾਂ ਕਰਦੇ ਨੇ ਚੋਖਾ ਸਮਾਂ ਗੁਜ਼ਾਰ ਦਿੱਤਾ। ਆਖਰ ਪਰਮਾਤਮਾ ਦੇ ਉੱਤੇ ਭਰੋਸਾ ਰੱਖ ਕੇ ਉਹ ਛੱਪੜੀ ਦੇ ਕੰਢੇ ਪੁੱਜਾ। ਕੰਢੇ ਪੁੱਜ ਕੇ ਝਿਜਕਿਆ ਕਿ ਪਾਣੀ ਡੂੰਘਾ ਹੋਇਆ ਤਾਂ ਉਹ ਡੁੱਬ ਹੀ ਨਾ ਜਾਵੇ। ਬੇਰੀ ਦੇ ਮੁੱਢ ਨੂੰ ਹੱਥ ਪਾ ਕੇ ਹੌਲੀ-ਹੌਲੀ ਹੇਠਾਂ ਉਤਰਿਆ। ਜਿਉਂ ਹੀ ਪਾਣੀ ਦੇ ਵਿੱਚ ਉਤਰਿਆ ਤੇ ਪਾਣੀ ਉਸਦੇ ਕੋਹੜ ਦੇ ਜ਼ਖਮਾਂ ਨੂੰ ਲੱਗਿਆ, ਤਿਉਂ ਹੀ ਸਾਰੇ ਜ਼ਖਮ ਮਿਟ ਗਏ ਤੇ ਉਸਦਾ ਸਰੀਰ ਕੁੰਦਨ ਵਰਗਾ ਹੋ ਗਿਆ। ਸੋਹਣੇ ਸਰੀਰ ਨੂੰ ਪਾ ਕੇ ਉਹ ਬਹੁਤ ਖੁਸ਼ ਹੋਇਆ। ਉਸਦਾ ਕੋਹੜ ਜਾਂਦਾ ਰਿਹਾ। ਉਹ ਛੱਪੜੀ ਦੇ ਕਿਨਾਰੇ ਬੈਠ ਕੇ ਆਪਣੀ ਇਸਤਰੀ ਨੂੰ ਉਡੀਕਣ ਲੱਗਾ। ਤਕੜੀ ਦੁਪਹਿਰ ਚੜ੍ਹੀ, ਰਜਨੀ ਆਈ। ਉਹ ਖਾਣ ਜੋਗੀਆਂ ਰੋਟੀਆਂ ਮੰਗ ਕੇ ਲਿਆਈ ਸੀ। ਰਜਨੀ ਦਾ ਕੋਹੜੀ ਨੂੰ ਭਾਲਣਾ। ਰਜਨੀ ਆਈ ਤੇ ਆਪਣੇ ਪਿੰਗਲੇ ਪਤੀ ਨੂੰ ਨਾ ਵੇਖ ਕੇ ਹੈਰਾਨ ਹੋਈ। ਉਸ ਦੀ ਥਾਂ ਅਰੋਗ ਸੁੰਦਰ ਗੱਭਰੂ ਬੈਠਾ ਵੇਖ ਕੇ ਉਹ ਡਰ ਗਈ। ਆਪਣੀ ਜਵਾਨੀ, ਸੁੰਦਰਤਾ, ਗਰੀਬੀ ਦਾ ਖਿਆਲ ਕਰਕੇ ਉਸਦੇ ਚਿੱਤ 'ਚ ਆਇਆ ਕਿ ਹੋ ਸਕਦਾ ਹੈ ਕਿ ਇਸ ਜਵਾਨ ਨੇ ਉਸਦੇ ਪਤੀ ਨੂੰ ਕਿਤੇ ਜਾਨੋਂ ਹੀ ਨਾ ਮਾਰ ਦਿੱਤਾ ਹੋਵੇ ਕਿ ਉਹ ਰਜਨੀ ਦੀ ਨਿਰਾਦਰੀ ਕਰ ਸਕੇ। ਉਹ ਨੇੜੇ ਹੋ ਕੇ ਕ੍ਰੋਧ ਨਾਲ ਬੋਲੀ, ਮੇਰਾ ਪਤੀ ਕਿੱਧਰ ਗਿਆ? ਉਸਦਾ ਪਤੀ ਹੈਰਾਨ ਹੋ ਕੇ, ਕੀ ਰਜਨੀ, ਤੂੰ ਮੈਨੂੰ ਪਛਾਣਿਆ ਹੀ ਨਹੀਂ? ਮੈਂ ਹੀ ਤੇਰਾ ਪਤੀ ਹਾਂ। ਰਜਨੀ ਕਾਹਲੀ ਦੇ ਨਾਲ, ਨਹੀਂ, ਉਹ ਸਰੀਰ ਦਾ ਰੋਗੀ, ਉਸਦੇ ਕੋਲੋਂ ਤਾਂ ਮੁਸ਼ਕਲ ਦੇ ਨਾਲ ਤੁਰਿਆ ਜਾਂਦਾ ਸੀ, ਤੂੰ ਕੋਈ ਹੋਰ ਹੈ, ਤੂੰ ਉਸ ਨੂੰ ਮਾਰ ਦਿੱਤਾ। ਉਸਦਾ ਪਤੀ, ਦੇਵੀ ਕੋਈ ਸ਼ੱਕ ਨਾ ਕਰ, ਤੇਰੀ ਸੇਵਾ ਤੇਰੇ ਭਰੋਸੇ ਵੱਲ ਵੇਖ ਕੇ ਮੇਰੇ ਸਰੀਰ ਨੂੰ ਭਗਵਾਨ ਨੇ ਅਰੋਗ ਕਰ ਦਿੱਤਾ ਹੈ, ਕੋਈ ਵਹਿਮ ਨਾ ਕਰ, ਮੈਂ ਹੁਣ ਤੈਨੂੰ ਕਮਾ ਕੇ ਖਵਾਵਾਂਗਾ, ਤੇਰਾ ਸਿਦਕ ਤੈਨੂੰ ਤਾਰ ਰਿਹਾ ਹੈ, ਪੂਰੀ ਗੱਲ ਸੁਣ। ਰਜਨੀ, ਮੈਨੂੰ ਕੋਈ ਗੱਲ ਨਹੀਂ ਸੁਣਨੀ, ਤੂੰ ਚੋਰ ਹੈ, ਤੂੰ ਖੂਨੀ ਹੈ, ਮੇਰੇ ਪਤੀ ਨੂੰ ਮਾਰ ਦਿੱਤਾ, ਮੈਂ ਤੈਨੂੰ ਪਤੀ ਨਹੀਂ ਮੰਨਣਾ, ਤੂੰ ਮੇਰਾ ਧਰਮ ਲੁੱਟਣਾ ਚਾਹੁੰਦਾ ਹੈ। ਇਉਂ ਰਜਨੀ ਉੱਚੀ ਉੱਚੀ ਪੁਕਾਰ ਕੇ ਰੋਣ ਲੱਗ ਪਈ ਤੇ ਲਾਗੇ ਖੇਤ ਸਨ, ਖੇਤਾਂ 'ਚ ਕਿਸਾਨ ਕੰਮ ਕਰ ਰਹੇ ਸਨ। ਰੌਲਾ ਸੁਣ ਕੇ ਉਹਨਾਂ ਦੇ ਕੋਲੇ ਆ ਗਏ ਤਾਂ ਉਹਨਾਂ ਨੇ ਪੁੱਛਿਆ ਕਿ ਮਾਮਲਾ ਕੀ ਹੈ?
ਰਜਨੀ ਦੇ ਪਤੀ ਨੇ ਸਾਰੀ ਕਹਾਣੀ ਸੁਣਾ ਦਿੱਤੀ ਤੇ ਉਸ ਦਾ ਕੋਹੜ ਕਿਸ ਤਰ੍ਹਾਂ ਹਟਿਆ। ਕਿਸਾਨ ਵੀ ਸੁਣ ਕੇ ਹੈਰਾਨ ਹੋਏ। ਰਜਨੀ ਨੂੰ ਵੀ ਭਰੋਸਾ ਨਾ ਆਇਆ। ਉਸਨੇ ਜਾਤਾ ਇਹ ਝੂਠ ਮਾਰ ਰਿਹਾ ਹੈ। ਬੇਸਬਰੀ ਦੇ ਨਾਲ ਧਾਹੀਂ ਮਾਰਨ ਲੱਗ ਪਈ। ਗੁਰੂ ਜੀ ਦੇ ਕੋਲੇ ਮਾਮਲਾ ਪੇਸ਼ ਹੋਣਾ। ਜ਼ਿਮੀਂਦਾਰਾਂ ਨੇ ਰਜਨੀ ਨੂੰ ਦਿਲਾਸਾ ਦੇ ਕੇ ਕਿਹਾ, ਭੈਣਾ, ਇਸ ਤਰ੍ਹਾਂ ਰੋ ਨਾ, ਥੋੜ੍ਹੀ ਵਾਟ ਤੇ ਕਰਨੀ ਵਾਲੇ ਗੁਰੂ ਜੀ ਰਹਿੰਦੇ ਨੇ, ਉਹ ਸੱਚ ਦਾ ਨਿਆਂ ਕਰਨਗੇ, ਉਹ ਕਰਾਮਾਤੀ ਤੇ ਸਭ ਕੁਝ ਜਾਣਦੇ ਨੇ, ਉਹਨਾਂ ਦੇ ਕੋਲੇ ਚੱਲ, ਤੇਰਾ ਨਿਬੇੜਾ ਹੋ ਜਾਵੇਗਾ। ਇਸ ਦੀ ਗੱਲ ਵੀ ਸੱਚੀ ਲੱਗਦੀ ਹੈ ਤੇ ਤੇਰਾ ਬਿਆਨ ਵੀ ਸੱਚਾ ਹੈ। ਅਸੀਂ ਝੰਬੇਲੇ 'ਚ ਫਸ ਗਏ, ਪਤਾ ਨਹੀਂ ਲੱਗਦਾ ਕੀ ਆਖੀਏ, ਕਿਸ ਨੂੰ ਸੱਚਾ ਮੰਨੀਏ। ਇਸਨੇ ਤੇਰੇ ਪਤੀ ਨੂੰ ਮਾਰਿਆ ਵੀ ਨਹੀਂ, ਕਿਉਂਕਿ ਅਸੀਂ ਕੋਈ ਰੌਲਾ ਹੀ ਨਹੀਂ ਸੁਣਿਆ। ਇਹ ਸਲਾਹ ਰਜਨੀ ਨੂੰ ਕੁਝ ਜੱਚ ਗਈ ਤੇ ਉਸਨੇ ਉਸੇ ਵੇਲੇ ਹੀ ਹਾਂ ਕਰਤੀ ਤੇ ਸਾਰੇ ਇਕੱਠੇ ਹੋ ਕੇ ਸ੍ਰੀ ਗੁਰੂ ਰਾਮਦਾਸ ਜੀ ਦੇ ਕੋਲੇ ਆ ਪਹੁੰਚੇ। ਅੱਗੇ ਗੁਰੂ ਜੀ ਦਾ ਦੀਵਾਨ ਲੱਗਿਆ ਹੋਇਆ ਸੀ। ਗੁਰੂ ਜੀ ਦੇ ਸਨਮੁਖ ਜਾ ਕੇ ਰਜਨੀ ਨੇ ਬੇਨਤੀ ਕੀਤੀ। ਬੇਨਤੀ ਕਰਦਿਆਂ ਉਸਦੇ ਨੈਣਾਂ ਵਿੱਚੋਂ ਜਲ ਕਿਰ ਰਿਹਾ ਸੀ। ਹੇ ਦਾਤਾ, ਮੈਂ ਦੁਖੀ ਅਬਲਾ ਹਾਂ, ਮੇਰੇ ਨਾਲ ਧੱਕਾ ਹੋ ਰਿਹਾ, ਮੈਂ ਦੁਪਹਿਰੇ ਹੀ ਲੁੱਟੀ ਜਾ ਰਹੀ ਹਾਂ। ਮੇਰੇ ਬਾਪ ਨੇ ਮੈਨੂੰ ਇੱਕ ਕੋਹੜੀ ਪਿੰਗਲੇ ਦੇ ਨਾਲ ਵਿਆਹਿਆ ਸੀ। ਅੱਜ ਸਵੇਰੇ ਉਸ ਕੋਹੜੀ ਪਤੀ ਨੂੰ ਬੇਰੀ ਹੇਠਾਂ ਛੱਡ ਕੇ ਸੁਲਤਾਨਵਿੰਡ ਪਿੰਡ ਦੇ ਵਿੱਚ ਰੋਟੀ ਮੰਗਣ ਵਾਸਤੇ ਗਈ ਸਾਂ। ਮੁੜ ਕੇ ਆਈ ਹਾਂ ਤਾਂ ਮੇਰਾ ਪਤੀ ਉੱਥੇ ਹੈ ਹੀ ਨਹੀਂ ਸੀ। ਇਹ ਓਪਰਾ ਗੱਭਰੂ ਤੇ ਸੂਰਤ ਤੋਂ ਤਾਂ ਉਸਦੇ ਹੀ ਵਰਗਾ ਪ੍ਰਤੀਤ ਹੁੰਦਾ ਹੈ, ਪਰ ਇਹ ਕੋਹੜੀ ਨਹੀਂ ਹੈ। ਹੋ ਸਕਦਾ ਹੈ ਕਿ ਸੂਰਤ ਮਿਲਦੀ ਜੁਲਦੀ ਵੇਖ ਕੇ ਇਸਨੇ ਮੇਰੇ ਪਤੀ ਨੂੰ ਮਾਰ ਦਿੱਤਾ ਹੋਵੇ। ਮੈਂ ਧਰਮ ਦੀ ਪਾਲਣਾ ਕਰਨਾ ਚਾਹੁੰਦੀ ਹਾਂ। ਬਾਪ ਦੇ ਦਿੱਤੇ ਪਤੀ ਨੂੰ ਹੀ ਪਤੀ ਮੈਂ ਮੰਨਣਾ ਹੈ। ਮੇਰਾ ਨਿਆਂ ਕਰੋ, ਮੇਰਾ ਪਤੀ ਮੈਨੂੰ ਲੱਭ ਦਿਓ, ਮੇਰਾ ਧਰਮ ਨਾ ਭ੍ਰਿਸ਼ਟ ਹੋਵੇ। ਮੈਂ ਪਤੀਵਰਤਾ ਇਸਤਰੀ ਹਾਂ, ਕਿਤੇ ਪਾਪਣ ਨਾ ਬਣ ਜਾਂ। ਸਤਿਗੁਰੂ ਜੀ ਨੇ ਉਸਦੇ ਪਤੀ ਦੇ ਕੋਲੋਂ ਸਾਰੀ ਵਾਰਤਾ ਸੁਣੀ। ਦੋਹਾਂ ਦੇ ਬਿਆਨ ਸੁਣਨ ਪਿੱਛੋਂ ਸਤਿਗੁਰੂ ਜੀ ਆਪ ਸਿੰਘਾਸਨ ਤੋਂ ਉੱਠੇ ਤੇ ਉਸ ਥਾਂ ਪਹੁੰਚੇ ਜਿੱਥੇ ਪਿੰਗਲੇ ਨੇ ਇਸ਼ਨਾਨ ਕੀਤਾ ਸੀ। ਉਸ ਅਸਥਾਨ ਨੂੰ ਦੇਖ ਕੇ ਗੁਰੂ ਜੀ ਬੋਲੇ, ਪੁੱਤਰੀ, ਇਹ ਤੇਰਾ ਪਤੀ ਹੈ, ਜੋ ਇਹ ਆਖਦਾ ਹੈ ਸੋ ਠੀਕ ਹੈ। ਇਹ ਦੁੱਖ ਭੰਜਨੀ ਬੇਰੀ ਹੈ। ਇਹ ਨਿਰਮਲ ਜਲ ਵਾਲੀ ਛੱਪੜੀ ਨਹੀਂ, ਸਗੋਂ ਅੰਮ੍ਰਿਤ ਦਾ ਕੁੰਡ ਹੈ। ਇੱਥੇ ਸਰੋਵਰ ਤਿਆਰ ਹੋਵੇਗਾ। ਕਲਯੁਗ ਦੇ ਹਜ਼ਾਰਾਂ ਜੀਵ ਇੱਥੋਂ ਇਸ਼ਨਾਨ ਕਰਕੇ ਰਾਜੀ ਹੋਣਗੇ। ਇਹ ਅਸਥਾਨ ਸੰਸਾਰ ਦਾ ਮਹਾਨ ਤੀਰਥ ਬਣੇਗਾ। ਪਤੀ ਦੇਵਤਾ ਦੇ ਚਰਨੀਂ ਲੱਗ, ਤੇਰੇ ਸਿਦਕ ਨੇ ਤੇਰਾ ਬੇੜਾ ਪਾਰ ਕਰ ਦਿੱਤਾ ਹੈ। ਤੇਰੇ ਬਾਪ ਨੂੰ ਜੋ ਹੰਕਾਰ ਸੀ ਉਹ ਦੂਰ ਹੋ ਗਿਆ। ਇੱਧਰ ਤੇਰਾ ਪਤੀ ਰਾਜੀ ਹੋ ਗਿਆ, ਉੱਧਰ ਤੇਰੇ ਬਾਪ ਦਾ ਧਨ ਡਾਕੂਆਂ ਨੇ ਲੁੱਟ ਲਿਆ ਹੈ, ਉਹ ਹੁਣ ਕੰਗਾਲ ਹੋ ਗਿਆ। ਅੱਜ ਉਹ ਤੰਗ ਹੈ, ਹੁਣ ਧੀਆਂ ਨੂੰ ਨਹੀਂ ਪੁੱਛੇਗਾ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਜੇ। ਗੁਰਾਂ ਦਾ ਇਹ ਬਚਨ ਸੁਣ ਕੇ ਰਜਨੀ ਨੂੰ ਤਸੱਲੀ ਹੋ ਗਈ। ਉਸਨੇ ਉਸੇ ਸਮੇਂ ਆਪਣੀ ਪਤੀ ਦੇ ਪੈਰਾਂ ਉੱਪਰ ਸਿਰ ਰੱਖ ਦਿੱਤਾ। ਵੱਧ ਘੱਟ ਜੋ ਬਚਨ ਬੋਲੇ ਉਹਨਾਂ ਦੀ ਖਿਮਾ ਮੰਗੀ ਤੇ ਖੁਸ਼ੀ ਦੇ ਨਾਲ ਗੁਰੂ ਜੀ ਦੇ ਚਰਨਾਂ ਦੇ ਵਿੱਚ ਰਹਿਣ ਲੱਗੀ।